ਹੈਗੇ ਐਮਐਲਏ ਜਿਹੜਾ ਬਹੁਤ
ਨਹੀਂ ਨਹੀਂ, ਅਸੀਂ, ਸੌਰੀ, ਐਮਸੀ।
ਦੇਖੋ, ਅੱਜ ਹੁਣ ਤੋਂ ਬਾਅਦ ਜਿਹੜੇ ਮੈਨੂੰ ਉਮੀਦ ਹੈ ਵੀ ਪ੍ਰਧਾਨ ਨੇ ਉਹ ਆਮ ਆਦਮੀ ਪਾਰਟੀ ਦੇ ਹੀ ਬਣਨਗੇ।
ਖਰੜ
ਤੇ ਦੇਖੋ, ਜਿੰਨਾ ਸਮਾਂ ਹੈਗਾ ਹੁਣ ਕੀ ਹੌਲੀ ਹੌਲੀ ਸਾਡੇ ਕੋਲ ਜ਼ਿੰਮੇਵਾਰੀ ਆ ਗਈ ਹੈ। ਖਰੜ ਦਾ ਕੋਈ ਵੀ ਨੁਮਾਇੰਦਾ, ਖਰੜ ਦੀ ਕਿਸੇ ਐਮਸੀ ਸਾਹਿਬਾਨ ਨੇ, ਖਰੜ ਦੇ ਕਿਸੇ ਵੀ ਨਾਗਰਿਕ ਨੇ ਇੱਕ ਵੀ ਕੰਮ ਮੂੰਹੋਂ ਕੱਢਿਆ ਕਿ ਸਾਨੂੰ ਆਪਣੇ ਵਾਰਡ ਵਿੱਚ ਆਹ ਚੀਜ਼ ਚਾਹੀਦੀ ਹੈ ਜਾਂ ਸਾਡੇ ਵਾਰਡ ਦੇ ਵਿੱਚ ਆਹ ਕੰਮ ਗਲਤ ਹੋ ਰਿਹਾ, ਸਹੀ ਹੋ ਰਿਹਾ, ਉਸ ਉੱਤੇ ਅਸੀਂ ਉਸੇ ਵੇਲੇ ਪਹਿਰਾ ਦੇਵਾਂਗੇ। ਅਸੀਂ ਸਾਡੇ ਕੰਮ ਹੁਣ ਖਰੜ ਦੇ ਕੰਮ ਕਰਨ ਵਿੱਚ ਕੋਈ ਵੀ ਅੜਿੱਕਾ ਨਹੀਂ ਹੈ। ਪਹਿਲਾਂ ਅੜਿੱਕੇ ਸੀਗੇ, ਪਹਿਲਾਂ ਸਿਆਸਤ ਹੁੰਦੀ ਸੀ, ਸਿਆਸਤ ਦੇ ਚੱਕਰ ਦੇ ਵਿੱਚ ਲੋਕਾਂ ਦੇ ਕੰਮ ਰੁਕਦੇ ਸੀ। ਹੁਣ ਇਹ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਕੋਈ ਵੀ ਅੜਿੱਕਾ ਨਹੀਂ ਹੈ। ਸਾਲ ਬਹੁਤ ਹੁੰਦਾ ਹੈ ਕੰਮਾਂ ਦੀ ਰਫ਼ਤਾਰ ਨੂੰ ਤੇਜ਼ ਕਰਨ ਲਈ। ਸਾਰੇ ਜਿਹੜੇ ਕੰਮਾਂ ਦੇ ਟੈਂਡਰ ਉਹ ਲੱਗ ਜਾਣੇ ਆ ਤੇ ਆਲਰੇਡੀ ਮੇਰੇ ਖਿਆਲ 'ਚ ਹੁਣ 43 ਕਰੋੜ ਦੇ ਕੰਮ ਪਾਸ ਹੋਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕੰਮ ਪਾਸ ਹੋਣਗੇ ਉਹ ਵਿਲੱਖਣ ਹੋਣਗੇ। ਉਹਦੇ ਵਿੱਚ ਸ਼ਹਿਰ ਦੇ ਉਸ ਵਿੱਚ ਸ਼ਹਿਰ ਦੇ ਜਿਹੜੇ ਕੰਮ ਉਹੋ ਜਿਹੇ ਪਾਏ ਜਾਣਗੇ ਜਿਹੜੇ ਲੰਬਾ ਟਾਈਮ ਸ਼ਹਿਰ ਨੂੰ ਆਮਦਨ ਦੇਣਗੇ। ਅਸੀਂ ਪਲਾਨ ਕਰ ਰਹੇ ਹਾਂ ਕੋਈ ਇਹੋ ਜਿਹੀ ਥਾਂ ਖਰੜ ਦੇ ਵਿੱਚ ਲੱਭੀ ਜਾਵੇ ਜਿਹਦੇ ਤੇ ਇੱਕ ਸੁਪਰ ਮਾਰਕੀਟ ਕ੍ਰੀਏਟ ਕੀਤੀ ਜਾਵੇ ਜਿੱਥੋਂ ਸਾਰੀ ਉਮਰ ਖਰੜ ਕਮੇਟੀ ਨੂੰ ਆਮਦਨ ਆਵੇ। ਹੁਣ ਪਾਣੀ ਜ਼ਿਆਦਾ, ਵਰਖਾ ਦਾ ਮੌਸਮ ਹੈ ਤੇ ਹੁਣ ਜਿੱਥੇ ਜਿੱਥੇ ਕੋਈ ਪ੍ਰੋਬਲਮ ਆਊਗੀ, ਵੈਸੇ ਤਾਂ ਸੀਵਰੇਜ ਪੈ ਹੀ ਰਿਹਾ, ਤਿੰਨ ਨਵੇਂ ਐਸਟੀਪੀ ਪੈ ਰਹੇ ਨੇ ਤਕਰੀਬਨ ਜਿਨ੍ਹਾਂ ਦੀ ਲਾਗਤ 45 ਕਰੋੜ ਰੁਪਏ ਹੈ। ਤੇ ਕਜੌਲੀ ਵਾਟਰ ਦਾ ਵੀ ਜਿਹੜੀ ਤੁਸੀਂ ਪੁਆਇੰਟ ਰੱਖ ਰਹੇ ਸੀ, ਕਜੌਲੀ ਵਾਟਰ ਦਾ ਪਿਛਲੇ ਦਿਨੀ ਟੈਂਡਰ ਲੱਗ ਗਿਆ, ਓਪਨ ਹੋ ਗਿਆ, ਕੰਮ ਗਰਾਊਂਡ ਉੱਤੇ ਹੁਣ ਸ਼ੁਰੂ ਹੋ ਰਿਹਾ। ਉਹਦਾ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਉਦਘਾਟਨ ਕਰਾਂਗੇ ਤੇ ਉਹਦੇ ਵੀ ਅਸੀਂ ਦੇਖ ਰਹੇ ਹਾਂ ਵੀ ਮੇਰੇ ਖਿਆਲ ਨੂੰ ਕੁਰਾਲੀ ਤੱਕ ਜਿਹੜੀ ਉਹਦੀ ਸਪਲਾਈ ਆ ਪਾਣੀ ਦੀ ਉਹ ਜਾਣੀ ਆ। ਬਹੁਤ ਹੱਦ ਤੱਕ ਉਹਦੇ ਨਾਲ ਰਾਹਤ ਮਿਲਣੀ ਆ ਸ਼ਹਿਰ ਨੂੰ। ਬਹੁਤ ਸਾਰੇ ਟਿਊਬਵੈਲ ਜਿਹੜੇ ਆਲਰੇਡੀ ਲੱਗੇ ਨੇ, ਪਰ ਹੁਣ ਜਿਹੜੀ ਅਸੀਂ ਪਲੈਨਿੰਗ ਕਰਾਂਗੇ ਖਰੜ ਸ਼ਹਿਰ ਦੇ ਵਾਸਤੇ ਉਹ ਅਸੀਂ ਕੰਮ ਕਰਕੇ ਹੀ ਦਿਖਾਉਣੇ ਹੈ। ਖਰੜ ਸ਼ਹਿਰ ਦੀਆਂ ਪ੍ਰੋਪਰ ਰੋਡਸ, ਖਰੜ ਸ਼ਹਿਰ ਦਾ ਪ੍ਰੋਪਰ ਸੀਵਰੇਜ, ਹਰ ਵਾਰਡ ਦੇ ਵਿੱਚ ਜਿੱਥੇ ਵੀ ਜਗ੍ਹਾ ਪਈ ਹੈ ਉੱਥੇ ਪਾਰਕ ਬਣਾਇਆ ਜਾਊਗਾ। ਖਰੜ ਸ਼ਹਿਰ ਦੇ ਵਿੱਚ ਅਸੀਂ ਇੱਕ ਸ਼ਾਨਦਾਰ ਮਲਟੀ ਸਟੇਡੀਅਮ ਜਿੱਥੇ ਪੰਜਾਬ ਪੱਧਰੀ ਟੂਰਨਾਮੈਂਟ ਹੋਣ, ਸਾਰੀਆਂ ਗੇਮਾਂ ਦਾ ਇੱਕ ਸਟੇਡੀਅਮ ਬਣਾਉਣ ਦੀ ਵੀ ਅਸੀਂ ਤਿਆਰੀ ਕਰ ਰਹੇ ਹਾਂ। ਇੱਕ ਵੱਡੀ ਮਾਰਕੀਟ ਖੜੀ ਕਰਨ ਦੀ ਤਿਆਰੀ ਕਰ ਰਹੇ ਹਾਂ ਜਿੱਥੋਂ ਪੂਰੀ ਟਰਾਈ ਸਿਟੀ ਤੋਂ ਬੱਚੇ ਇੱਕ ਫੇਮਸ, ਜਿਵੇਂ ਲਾਹੌਰ ਮਾਰਕੀਟ ਫੇਮਸ ਸੀ, ਉਸ ਤਰੀਕੇ ਖਰੜ ਦੀ ਮਾਰਕੀਟ ਦੇ ਵਿੱਚ ਆਉਣ, ਉਹ ਜਗ੍ਹਾ ਆਇਡੈਂਟੀਫਾਈ ਕਰ ਰਹੇ ਹਾਂ। ਸੋ ਇਹੋ ਬਹੁਤ ਸਾਰੇ ਅਸੀਂ ਸੀਨੀਅਰ ਸਿਟੀਜ਼ਨ ਹੋਮ, ਮੇਰੇ ਇਲੈਕਸ਼ਨ ਤੋਂ ਪਹਿਲਾਂ ਮੈਂ ਪੂਰੇ 3 ਸਾਲਾਂ ਦਾ ਕਹਿ ਰਹੀ ਹਾਂ ਕਿ ਇੱਕ ਸੀਨੀਅਰ ਸਿਟੀਜ਼ਨ ਹੋਮ, ਕਿਉਂਕਿ ਇਹਨਾਂ ਦੀ ਡਿਮਾਂਡ ਹੈ ਸ਼ਹਿਰ ਦੇ ਵਿੱਚ, ਉਹ ਵੀ ਅਸੀਂ ਜਿਹੜਾ ਹੁਣ ਜਗ੍ਹਾ ਲੱਭ ਕੇ ਉਹਦੇ ਤੇ ਵੀ ਕੰਮ ਸ਼ੁਰੂ ਕਰਾਂਗੇ। ਸੋ ਇਹੋ ਜਿਹੇ ਪ੍ਰੋਜੈਕਟ ਖੇਡਾਂ ਦੇ ਲਈ, ਇੱਕ ਸਾਡਾ ਬਹੁਤ ਟਾਈਮ ਦਾ ਇੱਕ ਕਮਿਊਨਿਟੀ ਸੈਂਟਰ, ਸ਼ਾਨਦਾਰ ਕਮਿਊਨਿਟੀ ਸੈਂਟਰ ਆ ਜਿਹਦਾ ਕੰਮ ਰੁਕਿਆ ਹੋਇਆ। ਮੇਰੇ ਖਿਆਲ ਚ ਈਓ ਸਾਹਿਬ ਕਿੱਥੇ ਬੈਠੇ ਨੇ, ਉਹਦੇ ਨਾਲ 80 ਲੱਖ ਦੇ ਜਿਹੜੇ ਕੰਮ ਨੇ ਉਹ ਰਹਿ ਗਏ ਆ। ਬਾਕੀ ਉਹ ਵਿੱਚ ਹੀ ਇੱਧਰ ਉੱਧਰ ਕਰਕੇ ਸਾਰਾ ਕੀਤਾ ਹੋਇਆ ਸੀ। ਅਸੀਂ ਉਹ ਜਿਹੜੇ ਕੰਮ ਨੇ ਉਹ ਕਮਿਊਨਿਟੀ ਸੈਂਟਰ ਦਾ ਕੰਮ ਉਹ ਇਸੇ ਸਾਲ ਦੇ ਵਿੱਚ ਪੂਰੀ ਕਰਕੇ ਲੋਕਾਂ ਨੂੰ ਸਮਰਪਿਤ ਕਰ ਦੇਵਾਂਗੇ, ਜਿੱਥੇ ਉਹ ਆਰਾਮ ਨਾਲ ਆਪਣੇ ਫੰਕਸ਼ਨ, ਵਿਆਹ ਸ਼ਾਦੀ ਦੇ ਪ੍ਰੋਗਰਾਮ ਕਰ ਸਕਣਗੇ। ਤੁਹਾਨੂੰ ਬਹੁਤ ਸਾਰਿਆਂ ਨੂੰ ਜਰਨਲਿਸਟ ਨੂੰ ਪਤਾ ਹੋਣਾ ਕਿ ਉਹ ਬਹੁਤ ਸੋਹਣਾ ਕਮਿਊਨਿਟੀ ਸੈਂਟਰ ਆ, ਬਸ ਪੋਲੀਟੀਕਲ ਉਹਦੇ ਭੇਟ ਚੜਿਆ ਹੋਇਆ ਸੀ, 3 ਸਾਲਾਂ ਦਾ ਉੱਥੇ ਕੰਮ ਹੀ ਨਹੀਂ ਹੋਣ ਦਿੱਤਾ। ਉਹ ਅਸੀਂ ਹੁਣ ਜ਼ਿੰਮੇਵਾਰੀ ਤੁਹਾਡੇ ਸਾਰਿਆਂ ਦੇ ਪੱਤਰਕਾਰ ਵੀਰਾਂ ਦਾ ਬਹੁਤ ਸਹਿਯੋਗ ਰਿਹਾ, ਮੈਂ ਧੰਨਵਾਦ ਕਰਦੀ ਹਾਂ। ਤੁਹਾਡੀਆਂ ਖਬਰਾਂ ਨੇ ਇੱਕ ਜਿਹੜੀ ਪੋਜ਼ਿਟਿਵ ਵੇ ਬਣਾਈ, ਉਹਦੇ 'ਚ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ ਜੀ। ਤੁਸੀਂ ਦਿਲੋਂ ਸਪੋਰਟ ਕੀਤੀ ਹੈ ਕਿ ਤੁਸੀਂ ਵਾਕਿਆ 'ਚ ਚਾਹਿਆ ਕਿ ਖਰੜ ਦੇ ਵਿੱਚ ਸਿਸਟਮ ਬਦਲੇ। ਐਮਸੀ ਸਹਿਬਾਨਾਂ ਦਾ ਜਿਨ੍ਹਾਂ ਨੇ ਸਪੋਰਟ ਕਰਕੇ ਸਰਬਸੰਮਤੀ ਦੇ ਨਾਲ ਪ੍ਰਧਾਨ ਅੰਜੂ ਜੀ ਨੂੰ ਚੁਣਿਆ, ਆਮ ਆਦਮੀ ਪਾਰਟੀ ਦੇ ਪ੍ਰਧਾਨ ਨੂੰ ਚੁਣਿਆ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ।
ਮਾਸਟਰ ਪਲਾਨ ਕਿੱਥੇ ਖੜਿਆ ਮੈਡਮ? ਮੇਨ ਕੰਮ ਮਾਸਟਰ ਪਲਾਨ ਤੋਂ ਸ਼ੁਰੂ ਹੋਣਾ ਹੈ, ਉਹ ਕਿੱਦਾਂ ਕਰਾਂਗੇ ਆਪਾਂ? ਉਹਦੇ ਵਾਸਤੇ ਜਿਹੜੇ ਕੋ ਕਹਿੰਦੇ ਰਿਕੁਆਇਰਡ ਟੈਂਡਰ ਹੈਗਾ, ਉਸ 'ਚ ਵੀ ਕੋਈ ਪ੍ਰੋਬਲਮ ਆ ਰਹੀ ਹੈ, ਕਿਵੇਂ ਕਲੀਅਰ ਹੋਇਆ, ਕਿਵੇਂ ਕਰੋਗੇ?
ਈਓ ਕੁਝ ਕੰਮ ਅਫਸਰਾਂ ਦੇ ਵੀ ਹੁੰਦੇ ਨੇ।
How will you speed up?
ਈਓ ਸਾਹਿਬ, ਤੁਸੀਂ ਥੋੜਾ ਅੱਗੇ ਨੂੰ ਇਹਨਾਂ ਨੂੰ ਅੱਗੇ ਨੂੰ ਆਉਣ।
ਜੀ ਮੈਡਮ, ਜੀ ਮੈਡਮ, ਜੀ ਮੈਡਮ।
ਮੈਨੂੰ ਇਹ ਹੁਣ he is asking for the master plan of Kharar.
Master ਨੇ ਮੈਡਮ ਵਰਕ ਆਪਣਾ ਜਿਹੜਾ ਹੈਗਾ ਟੈਂਡਰ ਹੋ ਕੇ ਵਰਕ ਆਰਡਰ ਜਾਰੀ ਹੋ ਚੁੱਕਿਆ ਹੁਣ ਕੰਪਨੀ ਨੂੰ ਜੀ, ਜਾਰੀ ਹੋ ਚੁੱਕੇ, ਹੋ ਗਏ ਹੁਣ ਜਾਰੀ ਕਰਤਾ ਜੀ ਮੈਡਮ।
ਵਰਕ ਆਰਡਰ ਜਾਰੀ ਹੋ ਰਿਹਾ ਹੈ, ਹੋ ਗਏ ਹੈ ਤੇ ਸਾਰਾ ਰੈਡੀ ਹੋ ਗਿਆ ਹੈ।
ਉਹਨੇ ਐਗਰੀਮੈਂਟ ਕਰਨ ਆਉਣਾ ਮੈਡਮ ਬਾਏ ਮੰਡੇ। ਹਾਂਜੀ ਮੈਡਮ।
ਠੀਕ ਹੈ ਜੀ। ਇੱਕ ਜਿਹੜਾ ਕਮਿਊਨਿਟੀ ਸੈਂਟਰ ਦਾ ਕੰਮ ਖੜਾ, ਉਹ ਕਦੋਂ ਤੱਕ? 80 ਲੱਖ ਰੁਪਏ ਹੀ ਰਹਿੰਦਾ, ਉਹਦਾ ਕਦੋਂ ਤੱਕ ਪੂਰੇ ਕਰ ਦਾਂਗੇ?
80 ਲੱਖ ਦਾ ਮੈਡਮ ਉਹਦਾ ਐਸਟੀਮੇਟ ਮੈਮ ਤੋਂ ਹੁਣ ਜੇ ਨਵੀਂ ਮੀਟਿੰਗ ਆਣੀ ਆਪਣੀ, ਉਹ ਪਾਸ ਕਰਾ ਕੇ ਪਾਸ।
ਹਾਂਜੀ, ਉਹਦੇ ਚ ਪਾ ਦੇਣਾ, ਨਵੀਂ ਮੀਟਿੰਗ 'ਚ ਆਪਾਂ ਪਾ ਰਹੇ ਹਾਂ। ਉਹ ਬੜੀ ਵੱਡੀ ਚੀਜ਼ ਹੈ ਜੀ।
ਜੀ ਪਾਸ
ਹੁਣ ਉਹ ਤੁਹਾਡੇ ਸਾਹਮਣੇ ਅੱਜ ਮੈਂ ਮੈਡਮ ਮਾਨ ਆਏ ਹੋਏ ਸੀ, ਉਹ ਆ ਜਾਣ, ਮੁੱਖ ਮੰਤਰੀ ਸਾਹਿਬ ਆ ਜਾਣ, ਇੱਕ ਹੀ ਗੱਲ ਹੈ ਜੀ। ਤੇ ਅੱਜ ਅਸੀਂ ਬੱਸ ਸਟੈਂਡ ਦੀ ਮੰਗ ਵੀ ਰੱਖੀ ਹੈ। ਮੈਨੂੰ ਪੂਰੀ ਉਮੀਦ ਹੈ ਕਿ ਉਹ ਖਰੜ ਸ਼ਹਿਰ ਦੀ ਜਿਹੜੀ ਮੁੱਖ ਮੰਗ ਨੂੰ ਦੇਖਦੇ ਹੋਏ ਬੱਸ ਸਟੈਂਡ ਦੀ ਜਿਹੜੀ ਸਾਨੂੰ ਦੇਣਗੇ, ਅਸੀਂ ਬੜੇ ਉਹਨਾਂ ਦੇ ਧੰਨਵਾਦੀ ਹੋਵਾਂਗੇ।
ਮੰਡੇ ਕਰ ਸੋਮਵਾਰ ਮੰਗਲਵਾਰ ਤਿਆਰੀ ਕਰਕੇ ਨੈਕਸਟ ਵੀਕ ਦੂਜੀ ਮੰਡੇ ਜਾਂ ਉਸ ਤੋਂ ਅਗਲਾ ਮੰਡੇ ਕਰ ਲਾਂਗੇ।
ਖਰੜ ਦੇ ਵਿੱਚ
ਮਾਸਟਰ ਪਲਾਨ ਦੀ ਕਦੋਂ ਤੱਕ ਆਉਣ ਦੀ ਸੰਭਾਵਨਾ?
10 ਦਿਨ ਅੰਦਰ ਅੰਦਰ ਕਰ ਲਾਂਗੇ।
ਲੋਕ ਬੜੇ ਤੰਗ ਨੇ ਜੀ, ਕੋਈ ਮਕਾਨ ਨਹੀਂ ਬਣਾ ਰਿਹਾ ਕਿਸੇ ਬਿਲਡਰਾਂ ਦਾ ਵੀ।
ਕਦੋਂ ਤੱਕ ਫਾਈਨਲ ਕਰ ਦੋਗੇ ਜੀ ਮਾਸਟਰ ਪਲਾਨ, ਕਦੋਂ ਤੱਕ ਆ ਜਾਊਗਾ? ਇਹ ਕਹਿੰਦੇ
Deadline ਕੀ ਹੈ?
ਜਿਹੜਾ ਦਾ ਮਾਸਟਰ ਪਲਾਨ ਹੈਗਾ, ਉਹਦੀ 5.5 ਮਹੀਨੇ ਦੀ ਡੇਟ ਹੈ ਵੈਸੇ।
5.5 ਮਹੀਨੇ।
ਮਹੀਨੇ ਜਿਹੜਾ ਤਿਆਰ ਕਰਕੇ ਦੇਣਾ, ਡਾਟਾ ਤਿਆਰ ਕਰਕੇ ਦੇਣਾ ਉਹਨੇ, ਤੇ ਪੁੱਡਾ ਨੇ ਉਹਦੀ ਪਲੈਨਿੰਗ ਕਰਨੀ ਉਸ ਤੋਂ ਬਾਅਦ।
ਅੱਛਾ ਜੀ, ਅੱਛਾ ਜੀ।
ਹਾਂਜੀ, ਹਾਊਸਿੰਗ ਡਿਪਾਰਟਮੈਂਟ ਨੇ।
ਸੋ ਇਹ ਉਸ ਤੋਂ ਬਾਅਦ ਪੁੱਡਾ ਨੇ ਪਲੈਨਿੰਗ ਕਰਨੀ ਹੈ, ਥੋੜਾ ਜਿਹਾ ਟਾਈਮ ਤੇ ਇਹਦੇ ਤੇ ਲੱਗੂਗਾ ਹੀ।
ਹਾਂਜੀ।
ਹਾਂਜੀ,
ਤੇ ਇੱਕ ਸੜਕਾਂ ਦਾ ਬਹੁਤ ਬੁਰਾ ਹਾਲ ਹੈ ਜੀ ਖਰੜ ਦੇ ਵਿੱਚ।
ਖਰੜ ਦੇ ਮੈਡਮ, 3 ਸਾਲ ਹੋ ਗਏ ਤੁਸੀਂ ਮੈਡਮ, ਮੈਮ ਤੁਸੀਂ 3 ਸਾਲ ਹੋ ਗਏ ਜੀ ਕੰਮ ਪਹਿਲਾਂ ਤੁਸੀਂ ਕਹਿੰਦੇ ਵਿਕਾਸ ਹੋ ਗਿਆ, ਤੁਸੀਂ ਪਹਿਲਾਂ ਕਿਉਂ ਨਹੀਂ ਕੀਤਾ 3 ਸਾਲ ਪਹਿਲਾਂ, ਕਿ ਹੁਣ ਹੀ ਕਿਉਂ ਸ਼ੁਰੂ ਕਰੋਗੇ ਜੀ?
ਤੁਸੀਂ ਇਹ ਭੁੱਲ ਜਾਓ ਜੀ, ਸੜਕਾਂ ਦਾ ਬੁਰਾ ਹਾਲ ਹੈ। ਲੈ ਦੱਸ, ਹੁਣ ਫਿਰ ਤੁਸੀਂ ਤਾਂ ਗਲ ਪਏ।
ਨਹੀਂ, ਨਹੀਂ, ਗੱਲ ਨਹੀਂ ਪੈਣੀ, ਮੈਂ ਕਿਹਾ 3 ਸਾਲ ਹੋ ਗਏ ਸੀ ਜੀ,
ਮੈਡਮ, ਦੁਬਾਰਾ ਮੈਡਮ ਸੜਕਾਂ
ਮੈਂ ਕਹੀ ਤਾਂ ਜਾਨੀ ਆ ਮੈਂ
ਪਹਿਲਾਂ ਵੀ ਕਹਿੰਦੇ ਸੀਗੇ।
ਨਹੀਂ, ਤੁਸੀਂ 3.5 ਸਾਲ ਦਾ
ਕਿ
ਹਾਂਜੀ, ਇਹ ਮਤਲਬ ਕੀ ਕੀਤਾ ਤੁਸੀਂ ਖੈੜ ਲਈ?
ਵੇਰਵਾ ਦੇ ਦਿਓ ਨਾ ਵੀ ਕਿਹੜੇ ਕਿਹੜੇ ਕੰਮ ਕੀਤੇ ਆ।
ਦੇਖੋ 3.5, ਦੇਖੋ ਮੈਂ ਥੋੜੀ ਗੱਲ ਸਮਝ ਗਈ।
ਪ੍ਰਧਾਨ ਤਾਂ ਚਲੋ ਦੂਜੇ ਸੀ।
ਕਜੌਲੀ ਵਾਟਰ ਲਿਆਉਣ ਵਾਲੇ ਆਮ ਆਦਮੀ ਪਾਰਟੀ ਹੈ। ਹੁਣ ਤੱਕ ਸਾਰਿਆਂ ਨੇ ਲੱਡੂ ਵੰਡੇ, ਲੈ ਕੇ ਕੋਈ ਨਹੀਂ ਆਇਆ ਸੀ। 149 ਕਰੋੜ ਦਾ ਪ੍ਰੋਜੈਕਟ ਹੈ। ਐਸਟੀਪੀ ਸੀਵਰੇਜ ਟਰੀਟਮੈਂਟ ਪਲਾਂਟ ਲਿਆਉਣ ਵਾਲੀ ਆਮ, ਹਾਂਜੀ thanks, ਉਹ ਸਾਰੀ ਆਮ ਆਦਮੀ ਪਾਰਟੀ ਹੈ। ਤੇ ਇੱਕ ਸੀਵਰੇਜ ਟਰੀਟਮੈਂਟ ਪਲਾਂਟ ਸੀ, ਉਹ ਆਪਾਂ ਲੈ ਕੇ ਆਂਦਾ ਸੀ। ਤੀਸਰੇ ਨੰਬਰ ਉੱਤੇ ਬਿਜਲੀ ਦੇ ਗ੍ਰਿਡ ਲਗਭਗ 50 ਕਰੋੜ ਰੁਪਏ ਆਪਾਂ 400 ਟਰਾਂਸਫਾਰਮਰ ਨਵੇਂ ਸਰਕਾਰ ਵੱਲੋਂ ਰੱਖੇ ਗਏ ਨੇ, 2 ਗ੍ਰਿਡ ਅਪਗ੍ਰੇਡ ਹੋਏ ਨੇ ਸਿਰਫ ਖਰੜ ਸ਼ਹਿਰ ਦੇ ਵਿੱਚ।
ਜਿਹੜਾ ਤੁਹਾਨੂੰ ਮੈਂ ਕਮਿਊਨਿਟੀ ਸੈਂਟਰ ਕਿਹਾ, ਉਹ ਅਸੀਂ 6-7 ਮਹੀਨਿਆਂ ਦੇ ਵਿੱਚ ਕੋਸ਼ਿਸ਼ ਖਤਮ ਹੋ ਜਾਏਗਾ, 6-7 ਮਹੀਨਿਆਂ 'ਚ ਤੁਹਾਨੂੰ ਸਮਰਪਿਤ ਕਰ ਦਵਾਂਗੇ ਜੀ।
ਮੁਕੰਮਲ ਹੋ ਜਾਏਗਾ ਮੈਡਮ, ਮੁਕੰਮਲ ਹੋ ਜਾਏਗਾ।
ਤੇ ਇਸ ਤੋਂ ਬਿਨਾਂ ਹੋਰ ਬਹੁਤ ਸਾਰੇ ਟਿਊਬਵੈਲ ਦੇ ਕੰਮ ਹੋਰ ਹੋਏ ਨੇ, ਪਰ ਹੁਣ ਗੱਲ ਕੀ ਹੈ ਕਿ ਹੁਣ ਆਪਣੇ ਕੋਲ ਹੌਲੀ ਸੋਲੀ ਪਾਵਰ ਆ ਗਈ। ਉਮੀਦ ਰੱਖਿਓ ਮੈਂ ਕੰਮ ਕਰੂੰਗੀ।
ਗੁੱਡੀ ਮੈਡਮ
ਹੁਣ ਸਾਡੇ ਕੋਲ ਡਿੱਕਾ ਕੋਈ ਨਹੀਂ ਹੈ, ਡਿੱਕੇ ਅੜਦੇ ਆ ਤੇ ਪਰੇਸ਼ਾਨੀ ਹੁੰਦੀ ਹੈ, ਬਿਨਾਂ ਗੱਲ ਤੋਂ ਤੇ ਲਿਖ ਕੇ ਭੇਜ ਦੇਣਾ, ਲਿਖ ਕੇ ਭੇਜ ਦੇਣਾ।
ਪਹਿਲੇ ਅਫਸਰਸ਼ਾਹੀ ਨਹੀਂ ਸੀ ਤੁਹਾਡੇ ਕੋਲ?
ਹਾਂਜੀ, ਅਫਸਰਸ਼ਾਹੀ ਉੱਤੇ ਪ੍ਰਧਾਨ ਦੇ ਸਾਈਨ ਤਾਂ ਹੁੰਦੇ ਆ ਨਾ।
ਅਫਸਰਸ਼ਾਹੀ ਨਹੀਂ ਸੀ? ਨਹੀਂ।
ਤੁਹਾਨੂੰ ਜੇ ਮੈਂ ਪ੍ਰਧਾਨ ਬਣਾਦਾ, ਤੁਸੀਂ ਅਕਾਲੀ ਦਲ ਦੇ ਹੋ ਤਾਂ ਤੁਸੀਂ ਡਿੱਕਾ ਤਾਂ ਲਾਓਗੇ ਨਾ।
ਕਈ ਥਾਵਾਂ ਤੇ ਅਫਸਰਸ਼ਾਹੀ ਆਪਣੇ ਆਪ ਕਰੀ ਜਾਂਦੀ ਹੈ।
ਅਫਸਰਸ਼ਾਹੀ ਕਰਕੇ ਤਾਂ ਕੰਮ ਚੱਲੀ ਗਏ ਹੁਣ ਤੱਕ।
ਤੁਸੀਂ ਈਓ ਤਾਂ ਬਦਲਦੇ ਰਹੇ।
ਮੈਂ ਨਹੀਂ ਬਦਲਦੀ ਰਹੀ।
ਮਤਲਬ ਜੋ ਵੀ ਸੀ
ਉਹ ਮੇਰੇ ਨਾਮ
ਸਰਕਾਰ ਬਦਲਦੇ ਰਹੇ।
ਇਹ ਸਿੰਗਲਾ ਸਾਹਿਬ ਨੇ ਸਾਡੇ ਸੀਨੀਅਰ ਰਿਪੋਰਟਰ
ਚਲੋ ਮੈਡਮ, ਸਕੂਲ ਦਾ ਇੱਕ ਸਕੂਲ ਦਾ ਸਬਜੈਕਟ ਹੈ ਜੀ। ਸਕੂਲ ਦਾ ਨਾਂ ਤਾਂ ਉਹ ਨਗਰ ਕੌਂਸਲ ਨਾਲ ਰਿਲੇਟਡ ਹੈ। ਉਹ ਸਿੱਖਿਆ ਵਿਭਾਗ ਦੇ ਅਧੀਨ ਸੀਗਾ। ਉਹਦੀ ਬਿਲਡਿੰਗ ਵੀ ਸਿਆਸਤ ਦੀ ਭੇਟ ਚੜੀ ਹੈ। ਅੱਜ ਉਹ ਬਿਲਡਿੰਗ ਤੋਂ ਚੱਲ ਕੇ ਕਿ ਇੱਕ
ਕਿਹੜੀ
ਬਡਾਲੀ ਪਿੰਡ ਚ
ਖਰੜ ਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ ਇੱਕ ਕਲਾਸ ਵਿੱਚ ਦੋ ਦੋ ਬੱਚੇ ਬੈਠਦੇ ਆ। ਨਵੀਂ ਬਿਲਡਿੰਗ ਬਣ ਚੁੱਕੀ ਹੈ, ਅਧੂਰੀ ਪਈ ਹੈ।
ਬਡਾਲੀ।
ਉਹਨੂੰ ਕਦੋਂ ਕੰਪਲੀਟ ਕਰੋਗੇ?
ਇਹ ਮੈਨੂੰ ਨਾ ਇਹਦਾ ਸਾਰਾ ਵੇਰਵਾ ਦਿਓ ਜੀ, ਆਪਾਂ ਕਰਵਾ ਲੈਂਦੇ ਹਾਂ, ਜ਼ਰੂਰ ਕਰਵਾ ਲੈਂਦੇ। ਮੈਂ ਉੱਥੇ ਸਿੱਖਿਆ ਵਿਭਾਗ ਨਾਲ ਗੱਲ ਕਰਕੇ ਜਿੱਥੇ ਕਮੀ ਹੈ ਆਪਾਂ ਕਰਵਾ ਲੈਂਦੇ ਹਾਂ। ਹਾਂਜੀ।
ਮੈਡਮ, ਤੁਸੀਂ ਇੱਕ ਮਿੰਟ, ਮੈਡਮ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਪਾਣੀ ਸੀਵਰੇਜ ਬਾਰੇ ਕੋਈ ਅਪੀਲ?